ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਕਾ ਸਵਾਗਤ ਹੈ। ਨਵਾਂ ਆਇਆ ਅੱਜ ਨਵਾਂ ਬਲੌਗ ਲੈ ਕੇ ਆਇਆ ਹਾਂ, ਲੈ ਕੇ ਆਇਆ ਵਾਂ। ਤੇ ਆਹ ਵੇਖੋ ਸਾਡੇ ਪਿੰਡ ਦੀਆਂ ਮੜੀਆਂ ਵੇਖੋ ਜੀ। ਇੱਥੇ ਬੰਦੇ ਮਰੇ ਸਾੜਦੇ ਨੇ, ਮਰੇ ਬੰਦੇ। ਤੇ ਆਹ ਸਾਡੇ ਪਿੰਡ ਦੀਆਂ ਪੈਲੀਆਂ ਨੇ। ਇੱਧਰ ਵੇਖੋ ਜੀ, ਉਹ ਪਿੰਡ ਸਾਡਾ ਹੈਗਾ ਵਾ ਜੀ, ਉਹ ਸਾਡਾ ਪਿੰਡ। ਤੇ ਆਪਾਂ ਪਿੰਡ ਅੱਜ ਦੇ ਇਸ ਵਕਤ ਆਪਾਂ ਲੈ ਕੇ ਆਏ ਆ ਵੀਡੀਓ ਨਵੀਂ। ਤੇ ਆਪਾਂ ਚੱਲ ਮੈਂ ਆਨਾ ਵੀ ਚੱਲ ਹੁਣ ਮੈਂ ਵਿਹਲਾ ਹੋ ਗਿਆ ਵਾਂ, ਪੱਠੇ ਪੁੱਠੇ ਪਾ ਕੇ, ਪੱਠੇ ਪਾ ਕੇ ਆਪਾਂ ਹੁਣ ਵਿਹਲੇ ਹੋ ਗਏ ਆ, ਆ ਰੈਡੀ ਹੋ ਗਏ ਆ। ਤੇ ਘਰੋਂ ਆਪਾਂ ਪਾਣੀ ਪੂਣੀ ਢਾ ਕੇ ਮੱਝਾਂ ਨੂੰ, ਪੱਠੇ ਪੁੱਠੇ ਵੱਢ ਕੇ, ਡੰਗਰ ਚੋ ਕੇ ਹੁਣ ਆਪਾਂ ਸ਼ਹਿਰ ਨੂੰ ਨਿਕਲੇ ਆ। ਤੇ ਹੁਣ ਆਪਾਂ ਭੱਜਣ ਲੱਗੇ ਨੇ, ਹੋਰ ਆਪਾਂ ਦੌੜ ਲਾਉਣ ਡਏ ਆ। ਉਹ ਸਾਡਾ ਪਿੰਡ ਆ ਜੀ, ਵੇਖੋ, ਉਹ ਵੇਖੋ ਜੀ, ਉਹ ਵੇਖੋ ਸਾਡਾ ਪਿੰਡ। ਤੇ ਹੁਣ ਮੈਂ ਜਾਊਂ ਆਪਣੇ ਪਿੰਡ ਵੱਲ ਨੂੰ। ਤੇ ਹੁਣ ਮੈਂ ਜਾਣ ਡਿਆ ਘਟਕੇ ਵੱਲ ਨੂੰ ਜਾਣ ਡਿਆ ਵਾਂ ਜੀ। ਤੇ ਇੱਧਰ ਵੇਖੋ ਜੀ, ਆਹ ਗਲੀ, ਆਹ ਸਾਡੀ ਆਹ ਸੜਕ ਜਾਂਦੀ ਜੀ। ਆਹ ਵੇਖੋ ਜੀ, ਇੱਧਰ ਵੇਖੋ ਜੀ, ਆਹ ਸੜਕ ਜਾਂਦੀ ਆ ਜੀ। ਤੇ ਇੱਥੇ ਗੁੱਜਰ ਬੈਠੇ ਸੀ ਜੀ, ਇੱਥੇ ਗੁੱਜਰ ਬੈਠੇ ਸੀ, ਗੁੱਜਰ ਗੁੱਜਰ। ਤੇ ਗੁੱਜਰ ਆਪਾਂ ਜਿਹੜੇ ਸੀ ਹੁਣ ਉਹ ਉੱਡ ਗਏ ਨੇ, ਚਲ ਗਏ ਆ। ਹੁਣ ਉਹ ਆਪਣੇ ਮੰਡ 'ਚ ਜਾ ਜਾ ਕੇ ਬਹਿ ਗਏ ਨੇ ਗੁੱਜਰ। ਤੇ ਆਹ ਆਪਣੇ ਪਿੰਡ ਦੀਆਂ ਗਲੀਆਂ, ਆਪਣਾ ਪਿੰਡ, ਠੀਕ ਆ। ਤੇ ਆਹ ਪਿੰਡ ਦੀ ਆਪਣੇ ਪੈਲੀ ਆ। ਆਹ ਵੇਖੋ ਜੀ, ਆਹ ਸਰਪੰਚਾਂ ਦਾ ਘਰ ਆ ਜੀ, ਸਰਪੰਚਾਂ ਦਾ। ਉਹ ਗੁਰਦੁਆਰਾ ਵੇਖੋ ਜੀ। ਤੇ ਗੁਰਦੁਆਰਾ ਜਿਹੜਾ ਵਾ ਬਹੁਤ ਅੱਛਾ ਹੈ। ਇਹ ਮੋਟਰਸਾਈਕਲ ਆਉਂਦੇ ਨੇ, ਮੋਟਰਸਾਈਕਲ ਆਉਂਦੇ ਆ, ਸੰਦ ਆਉਂਦੇ ਆ। ਉਹ ਲੰਘ ਗਿਆ ਇੱਕ ਮੋਟਰਸਾਈਕਲ ਤੇ ਲੈ ਕੇ ਲਾਗੋਂ ਲਾਗੋਂ ਹੀ ਲੰਘ ਗਿਆ ਵਾ।
ਤੇ ਹੁਣ ਮੈਂ ਆਇਆ ਹਾਂ। ਆਹ ਵੇਖੋ ਬੱਕਰੀਆਂ ਵਾਲਾ ਵੀਰ ਸਕੂਟਰੀ ਲੈ ਕੇ ਜਾਣ ਡਿਆ ਏ। ਤੇ ਇੱਕ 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 ਪੰਜ ਹਜ਼ਾਰ ਦੀ ਵੇਚਦਾ ਜੀ ਇਹ ਬੱਕਰੀ। ਹਾਂਜੀ, ਤੇ ਆਪਕਾ ਸਭ ਤੋਂ ਸਭ ਤੋਂ ਸਭ ਤੋਂ ਸ਼ੇਅਰ ਕਰੋ ਜੀ। ਇੱਧਰ ਵੇਖੋ ਜੀ, ਆਹ ਵੇਖੋ ਹੁਣ ਆਹ ਆਪਣੇ ਮਰਦੀ ਮਰਦੀ ਪਈ ਆ ਜੀ। ਹੁਣ ਆਹ ਆਪਣੇ ਮਰਦੀ ਪਈ ਆ ਜੀ, ਆਹ ਵੇਖੋ ਇੱਧਰ। ਤੇ ਬਾਏ ਟਾਟਾ ਜੀ ਆਪਕਾ। ਤੇ ਹੁਣ ਤੁਹਾਨੂੰ ਨਵੀਂ ਇੱਕ ਚੀਜ਼ ਦਿਖਾਵਾਂਗੇ, ਨਵੀਂ ਤੋਂ ਨਵੀਂ ਇੱਕ ਚੀਜ਼ ਨਵੀਂ ਤੁਹਾਨੂੰ ਦਿਖਾਵਾਂਗੇ। ਤੇ ਹੁਣ ਤੁਹਾਨੂੰ ਇੱਕ ਨਵੀਂ ਤੋਂ ਨਵੀਂ ਵੱਧ ਤੋਂ ਵੱਧ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਨੂੰ ਹਾਜ਼ਰ ਹੋਇਆ ਕਰਨਗੀਆਂ। ਤੇ ਆਪਣੀਆਂ ਵੀਡੀਓ ਜਿਹੜੀਆਂ ਡੇਲੀ ਵੇਖਿਆ ਕਰੋ, ਨਾਗਾ ਨਾ ਪਾਇਆ ਕਰੋ ਮੇਰੇ ਵੀਰ, ਨਾਲ ਨਾਲ ਲੱਗੋ। ਆਹ ਆਪਣੀ ਮਕਈ ਆ, ਵੇਖੋ ਜੀ ਇੱਧਰ, ਠੀਕ ਆ। ਉਹ ਆਪਣੀ ਮਕਈ ਲਾਗੇ ਬੰਦੇ ਖਲੋਤੇ ਨੇ, ਉਹ ਮੋਟਰ ਆਪਣੀ ਦੇ ਬੰਦੇ ਖਲੋਤੇ ਨੇ। ਤੇ ਆਹ ਵਾਢੇ ਜੀ, ਆਹ ਤੂੜੀ ਬਣਨ ਵਾਲੀ ਆਪਣੀ ਸਾਰੀ ਅਜੇ ਮਾਝੇ ਆਪਣੇ। ਤੇ ਮੰਡ ਜਿਹੜਾ ਆਪਣਾ ਜਿਹੜਾ ਸੀ ਕੱਲ੍ਹ ਉਹ ਸਾਰਾ ਸੜ ਗਿਆ ਸੀ ਜੀ ਨਾੜ। ਤੇ ਹੁਣ ਇਹ ਆਪਾਂ ਨਵੀਂ ਨਵੀਂ ਪੈਲੀ ਲਈ ਸੀ ਜਿਹੜੀ ਉਹ ਆ ਜੀ। ਹਾਂਜੀ ਜੀ। ਤੇ ਆਵੇ ਆਹੋ, ਤੇ ਆਵੇ ਉਹ ਜਿਹੜੀ ਆਪਣੀ ਮੜੀਆਂ ਲੱਗੀ ਘਰ ਸੀਗਾ ਉਹ ਆ। ਤੇ ਹੁਣ ਮੈਂ ਚੱਲਿਆ ਵਾਂ, ਹੁਣ ਆਪਣੀ ਮੰਡ ਦੀ ਪਈ ਜਿਹੜੀ ਆਪਣੀ ਜਿਹੜੀ ਥੱਲੇ ਉਤਰਦੀ ਆ। ਇੱਧਰ ਵੇਖੋ ਜਿਹੜੀ ਮੰਡ ਦੀ ਪਈ ਥੱਲੇ ਆਪਣੀ ਜਿਹੜੀ ਉਤਰਦੀ ਆ। ਹੁਣ ਉਹ ਉਹਨੂੰ ਚੱਲਿਆ ਵੇਖ। ਤੇ ਘਾਟੀ ਉੱਤੋਂ ਆਪਾਂ ਆਪਣੀ ਪੈਲੀ ਲਾਗੋਂ ਵੇਖਾਂਗੇ ਵੀ ਅੱਜ ਮੰਡ ਦਾ ਮਾਹੌਲ ਚਾਲ ਕੀ ਆ। ਤੇ ਤੁਹਾਡਾ ਧੰਨਵਾਦ ਹੋਊਗਾ। ਤੇ ਮੇਰੇ ਵੀਰ ਜ਼ਰੂਰ ਵੀਡੀਓ ਦਾ ਸਭ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ, ਠੀਕ ਆ। ਤੇ ਵੀਰ ਭਰਾ ਮੇਰੇ ਨਾਲ ਰਹੋ, ਤੇ ਤੁਹਾਡੇ ਵਾਸਤੇ ਮੈਂ ਨਵੇਂ ਤੋਂ ਨਵਾਂ ਚੈਨਲ ਤੁਹਾਡੇ ਵਾਸਤੇ ਮੈਂ ਹਾਜ਼ਰ ਰੱਖਿਆ ਕਰੂੰਗਾ।
ਤੇ ਇੱਕ ਵੀਰ ਖਾਦ ਪਾ ਕੇ ਬੋਰੀ ਸੁੱਟ ਕੇ ਆਇਆ ਵਾ, ਬੋਰੀ ਸੁੱਟ ਕੇ ਆਉਣ ਲੱਗਾ ਵਾ ਖਾਦ ਦੀ। ਤੇ ਉਹ ਤੁਸੀਂ ਕਿੱਥੇ ਜੇ? ਤੇ ਆਹ ਵੱਡਾ ਫੋਨ ਲਾਉਣ ਡਿਆ ਵਿੱਚ ਆਪਣੇ। ਤੇ ਇੱਧਰ ਵੇਖੋ, ਇੱਧਰ ਵੇਖੋ ਜੀ, ਮੁੰਡਾ ਫੋਨ ਵਿੱਚ ਲਾਈ ਜਾਂਦਾ ਜੀ। ਤੇ ਆਹ ਆਪਣਾ ਮੰਡ ਆ ਜੀ, ਵੇਖੋ, ਆਹ ਆਪਣਾ ਮੰਡ, ਆਹ ਮਕਈ ਮੰਡ ਦੇ ਵਿੱਚ ਜਿਹੜੀ ਲੱਗੀ ਆ, ਆਹ ਜਿੱਥੇ ਅੱਗ ਜਿਹੜੀ ਲੱਗੀ ਸੀ ਕੱਲ੍ਹ ਅੱਗ ਵੇਖੋ।